ਇਹਦੀ। ਇਹ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਘੱਟ ਖਰਚੇ ਦੇ ਵਿੱਚ ਤਿਆਰ ਹੋਣ ਵਾਲੀ ਡੀਜ਼ਲ ਟੈਂਕੀ ਹੈ। ਬਾਕੀ ਗੱਲ ਕਰੀਏ ਤਾਂ ਇਹ ਜਗ੍ਹਾ ਬਹੁਤ ਘੱਟ ਰੋਕੂਗੀ। ਤੁਸੀਂ ਦੇਖੋ, ਬਿਲਕੁਲ ਲਮਾਨ ਦੇ ਵਿੱਚ ਬਿਲਕੁਲ ਛੋਟੀ ਜਿਹੀ ਹੈ। ਹਾਂਜੀ ਦੋਸਤੋ, ਆਪਾਂ ਗ੍ਰਾਈਂਡਰ ਚੱਕ ਲਿਆ, ਇਹ ਕਾਹਦੇ ਵਾਸਤੇ ਚੱਕਿਆ ਹੈਗਾ ਤੇ ਆਜੋ ਦੱਸਦੇ ਹਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ। ਆਹ ਆਪਾਂ ਨਵਾਂ ਸੰਦਾ ਬਣਾਇਆ ਮਿੱਤਰੋ, ਇੱਕ ਹਜ਼ਾਰ ਲੀਟਰ ਦੀ ਡੀਜ਼ਲ ਟੈਂਕੀ ਹੈ ਇਹ, ਤੇ ਇਹਨੂੰ ਆਪਾਂ ਰੰਗ ਕਰਾਂਗੇ, ਕਿਉਂਕਿ ਰੰਗ ਦੇ ਨਾਲ ਹੀ ਜਿਹੜਾ ਸੰਦਾ ਵੱਜਦਾ ਹੈ, ਕਿਉਂਕਿ ਆਏ ਵਾਰ ਕੋਈ ਨਾ ਕੋਈ ਨਵਾਂ ਸੰਦਾ ਜਿਹੜਾ ਬਣ ਜਾਂਦਾ। ਜ਼ਿਮੀਂਦਾਰ ਦੇ ਸੰਦੇ ਆ ਜਿਹੜੇ, ਉਹ ਤੁਹਾਨੂੰ ਪਤਾ ਵੀ ਕਦੇ ਨਹੀਂ ਪੂਰੇ ਆਏ, ਅਤੇ ਤਾਂ ਕਰਕੇ ਆਪਾਂ ਇਹ ਸੰਦਿਆਂ ਨੂੰ ਬਚਾ ਕੇ ਰੱਖੋ, ਕਿਉਂਕਿ ਮਹਿੰਗੇ ਬਹੁਤ ਬਣਦੀਆਂ ਚੀਜ਼ਾਂ। ਅਤੇ ਇਹਦੇ ਸਾਰੇ ਆਪਣੇ ਪੈਸੇ ਵੀ ਦੱਸਾਂਗੇ ਤੁਹਾਨੂੰ ਕਿੰਨੇ ਲੱਗੇ ਆ ਸਾਰੇ ਇਹਦੇ 'ਤੇ। ਅਤੇ ਆ ਜਾਓ ਹੁਣ ਆਪਾਂ ਸਾਰਾ ਖਿਲਾਰ ਲਈਏ ਟੈਂਕੀ ਜੀ, ਇਹ ਭੋਰਾ ਭੋਰਾ ਚੁੰਡ ਆਪਾਂ ਇਹਦੀ ਰੰਗ ਕਰਾਂਗੇ, ਕਿਉਂਕਿ ਇਹ ਸੱਤ ਅੱਠ ਸਾਲ ਮੁੜ ਕੇ ਆਪਾਂ ਇਹਨੂੰ ਰੰਗ ਨਹੀਂ ਕਰਨਾ ਗਾ, ਅਤੇ ਚੰਗੀ ਤਰ੍ਹਾਂ ਰੰਗ ਹੀ ਕਰਾਂਗੇ ਮੁੜ ਕੇ ਜਿਹੜਾ ਲਵੇ ਨਾ। ਅਤੇ ਆਪਾਂ ਇਹ ਖਿਲਾਰ ਕੇ ਹੁਣ ਇਹ 'ਤੇ ਜਰ ਜੁਰ ਲਾਵਾਂਗੇ ਚੰਗੀ ਤਰ੍ਹਾਂ, ਅਤੇ ਭੋਰਾ ਭੋਰਾ ਜਗ੍ਹਾ 'ਤੇ ਆਪਾਂ ਰੰਗ ਲਾਵਾਂਗੇ, ਅਤੇ ਕਿਹੜਾ ਕਿਹੜਾ ਰੰਗ ਲਾਉਣਾ ਅੱਗੇ ਅਤੇ ਉਹ ਤੁਹਾਨੂੰ ਦੱਸ ਦਿਆਂਗੇ। ਅਤੇ ਸਭ ਤੋਂ ਪਹਿਲਾਂ ਚੱਕ ਲਿਆ ਜੀ ਗ੍ਰਾਈਂਡਰ ਆਪਾਂ, ਕਿਉਂਕਿ ਜਰ ਲਾਉਣੀ ਜ਼ਰੂਰੀ ਹੁੰਦੀ ਆ। ਜੇ ਜਰ ਨਾ ਲਾਈਏ ਤਾਂ ਫਿਰ ਰੰਗ ਛੇਤੀ ਲਹਿ ਜਾਂਦਾ ਗਾ, ਜਰ ਦੇ ਉੱਤੇ ਰੰਗ ਕਰ ਦਈਏ ਤਾਂ ਉਸੇ ਤਰ੍ਹਾਂ, ਅਤੇ ਮੁੜ ਕੇ ਜਿਹੜਾ ਉਹ ਬੇਕਾਰ ਹੋ ਜਾਂਦਾ ਕੰਮ, ਅਤੇ ਲੋਹਾ ਗਲ ਜਾਂਦਾ, ਕਿਉਂਕਿ ਲੋਹਾ ਅੱਜ ਕੱਲ੍ਹ ਥੋੜ੍ਹਾ ਜਿਹਾ ਨਰਮ ਆਉਂਦਾ ਹੈਗਾ, ਪਹਿਲਾਂ ਵਾਲੇ ਲੋਹੇ ਜਿਹੜੇ ਚੰਗੇ ਸੀਗੇ। ਅਤੇ ਆ ਜਾਓ ਫਿਰ ਹੁਣ ਆਪਾਂ ਚੰਗੀ ਤਰ੍ਹਾਂ ਇਹਦੀ ਜਰ ਲਾਵਾਂਗੇ। ਅਤੇ ਜਰ ਜੁਰ ਜੀ ਆਪਾਂ ਲੱਗ ਗਏ ਹਾਂ ਲਾਉਣ, ਅਤੇ ਕਿਉਂਕਿ ਆਹ ਜਿਹੜਾ ਗ੍ਰਾਈਂਡਰ ਵਾਲਾ ਬੁਰਸ਼ ਵਾਲਾ ਕੰਮ ਇਹ ਸਭ ਤੋਂ ਵਧੀਆ, ਜਿਹੜਾ ਘੰਟਿਆਂ ਦਾ ਕੰਮ ਆ ਮਿੰਟਾਂ 'ਚ ਕਰ ਦਿੰਦਾ ਇਹ। ਦੂਜੇ ਰੇਗਮਾਰ ਦੇ ਨਾਲ ਜਿਹੜਾ ਬਹੁਤ ਸਮਾਂ ਲੱਗਦਾ ਹੈਗਾ, ਅਤੇ ਇਹ ਮਿੰਟਾਂ ਦੇ ਵਿੱਚ ਕੰਮ ਕਰ ਦਿੰਦਾ ਗਾ ਵਹਿੰਦੇ ਵਹਿੰਦੇ ਹੀ। ਅਤੇ ਜਿਹੜੀਆਂ ਜਗ੍ਹਾ 'ਤੇ ਨਹੀਂ ਵੱਜਦਾ ਉੱਥੇ ਆਪਾਂ ਹੱਥਾਂ ਦੇ ਨਾਲ ਜਿਹੜਾ ਲਾਇਆ ਉਹ ਜਰ। ਅਤੇ ਬਾਕੀ ਰੰਗ ਆ ਜਿਹੜਾ ਉਹ ਅੱਜ ਕੱਲ੍ਹ ਦੇ ਕਿਸੇ ਵੀ ਸੰਦੇ ਨੂੰ ਜ਼ਰੂਰੀ ਹੁੰਦਾ ਗਾ। ਅਤੇ ਜਿਹੜਾ ਖਰਚੇ ਦੀ ਗੱਲ ਕਰੀਏ, ਕਿੰਨਾ ਖਰਚਾ ਇਹਦੇ ਉੱਪਰ ਸਾਰਾ, ਅਤੇ ਉਹ ਆਪਣਾ ਆਇਆ ਜੀ ਸਤਾਰਾਂ ਕੁ ਹਜ਼ਾਰ ਦੇ ਕਰੀਬ ਖਰਚਾ ਆਇਆ ਗਾ। ਅਤੇ ਕਿਹੜੀ ਕਿਹੜੀ ਚੀਜ਼ 'ਤੇ ਕਿਵੇਂ ਆਇਆ, ਅਤੇ ਆਪਾਂ ਰੰਗ ਜਿਹੜਾ ਹੁਣ ਸ਼ੁਰੂ ਕਰਤਾ, ਬਲੈਕ ਕਲਰ ਕਰਾਂਗੇ ਹਿੱਸੇ ਨੂੰ ਅਤੇ ਜਿਹੜੇ ਕਿ ਰਿਮ ਆ। ਅਤੇ ਬਾਕੀ ਆਪਾਂ ਜਿਹੜੀ ਟੈਂਕੀ ਆ ਚੰਗੀ ਤਰ੍ਹਾਂ ਸਰਫ ਨਾਲ ਧੋ ਦਿੱਤੀ ਆ, ਉੱਤੋਂ ਰੇਤਾ ਮਿੱਟੀ ਸਾਰਾ ਲਾਹ ਤਾ। ਆਹ ਵੀ ਚੰਗੀ ਤਰ੍ਹਾਂ ਜਿਹੜਾ ਸਕੰਜਾ ਇਹ ਵੀ ਧੋਤਾ, ਇਹਨੂੰ ਵੀ ਆਪਾਂ ਰੰਗ ਕਰਾਂਗੇ, ਕਿਉਂਕਿ ਇਹਨੂੰ ਵੀ ਥੋੜ੍ਹੀ ਥੋੜ੍ਹੀ ਜਰ ਜਿਹੀ ਲੱਗੀ ਹੋਈ ਹੈ। ਅਤੇ ਸਭ ਤੋਂ ਪਹਿਲਾਂ ਆਪਾਂ ਲੈ ਕੇ ਆਂਦਾ ਸੀਗਾ ਜੀ ਚਾਰ ਹਜ਼ਾਰ ਦੀ ਜਿਹੜੀ ਟੈਂਕੀ, ਹਜ਼ਾਰ ਲੀਟਰ ਦੀ ਟੈਂਕੀ ਹੈ ਜਿਹੜੀ, ਕਿਉਂਕਿ ਉਹ ਟੈਂਕੀ ਆਪਾਂ ਤੋਂ ਦੋ ਸਾਲ ਪਹਿਲਾਂ ਲਿਆਂਦੀ ਸੀਗੀ, ਚਾਰ ਕੁ ਹਜ਼ਾਰ ਦੀ ਸਾਨੂੰ ਮਿਲ ਗਈ ਸੀ। ਅੱਜ ਦੇ ਸਮੇਂ ਦੇ ਵਿੱਚ ਇਹ ਹੋ ਸਕਦਾ ਪੰਜ ਹਜ਼ਾਰ ਦੇ ਕਰੀਬ ਹੋਵੇ, ਪੰਤਾਲੀ ਸੌ ਦੇ ਕਰੀਬ ਹੋਵੇ। ਅਤੇ ਸਭ ਤੋਂ ਸਸਤਾ ਜਿਹੜਾ ਸਿਸਟਮ ਟੈਂਕੀ ਡੀਜ਼ਲ ਵਾਲੀ ਬਣ ਸਕਦੀ ਹੈ ਅੱਜ ਦੇ ਸਮੇਂ ਦੇ ਵਿੱਚ ਇਸ ਤਰੀਕੇ ਨਾਲ, ਕਿਉਂਕਿ ਦੂਜੀਆਂ ਟੈਂਕੀਆਂ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੀਆਂ ਆਉਂਦੀਆਂ ਲੋਹੇ ਵਾਲੀਆਂ, ਜੋ ਕਿ ਐਲੂਮੀਨੀਅਮ ਦੀਆਂ ਬਣੀਆਂ ਹੁੰਦੀਆਂ। ਅਤੇ ਬਾਕੀ ਆਪਾਂ ਰੰਗ ਤੁਸੀਂ ਸ਼ੁਰੂ ਕਰ ਦਿੱਤਾ ਆਹ ਦੇਖੋ ਵਧੀਆ ਬਲੈਕ ਕਲਰ ਦਾ, ਨਾਲ ਤਾਂ ਕੀਤਾ ਰਿਮਾਂ ਨੂੰ ਉਹੀ ਆਪਾਂ ਅਤੇ ਉਹੀ ਸਕੰਜੇ ਨੂੰ ਕੀਤਾ। ਅਤੇ ਉਸ ਤੋਂ ਬਾਅਦ ਜਿਹੜਾ ਟੈਂਕੀ ਵਾਲਾ ਜਿਹੜਾ ਸਕੰਜਾ ਉਹਨੂੰ ਵੱਖਰਾ ਰੰਗ ਕਰਾਂਗੇ, ਜਿਹਦੇ ਨਾਲ ਕੰਬੀਨੇਸ਼ਨ ਵਧੀਆ ਬਣੂਗਾ। ਆ ਜਾਓ ਹੁਣ, ਅਤੇ ਆਹ ਦੇਖੋ ਜੀ, ਇਹਨੂੰ ਆਪਾਂ ਕਰ ਦਿੱਤਾ ਜੀ ਜੋ ਕਿ ਸੰਤਰੀ ਕਲਰ, ਸੰਤਰੀ ਕਲਰ ਕਰਤਾ, ਔਰੇਂਜ ਕਲਰ, ਜੋ ਕਿ ਵਧੀਆ ਉੱਠਦਾ ਬਲੈਕ ਕਲਰ ਦੇ ਨਾਲ। ਅਤੇ ਚੰਗੀ ਤਰ੍ਹਾਂ ਆਪਾਂ ਰੰਗ ਇਹ ਮਾਰ ਰਹੇ ਹਾਂ ਪੂਰੀ ਵਧੀਆ ਜਚਾ ਕੇ, ਕਿਉਂਕਿ ਇੱਕ ਦਿਨ ਲੱਗ ਜਾਂਦਾ ਪੂਰਾ ਰੰਗ ਚੰਗੀ ਤਰ੍ਹਾਂ ਕਰਨਾ ਤੁਸੀਂ, ਅਤੇ ਮੁੜ ਕੇ ਪੰਜ ਸੱਤ ਸਾਲ ਜਾਂਦਾ ਨਹੀਂ ਗਾ। ਅਤੇ ਰੰਗ ਇਹ ਪੂਰਾ ਵਧੀਆ ਨੈਰੋਲੈਕ ਦਾ ਅਸੀਂ ਰੰਗ ਲੈ ਕੇ ਆਂਦਾ ਸੀਗਾ, ਅਤੇ ਇੰਚੀ ਵਾਲੇ ਬੁਰਸ਼ ਨਾਲ ਹੀ ਕੀਤਾ ਗਾ। ਅਤੇ ਛੋਟੇ ਬੁਰਸ਼ ਜਿਹੜੇ ਜਗ੍ਹਾ ਜੁਗਾ ਛੱਡਦੇ ਨਹੀਂ, ਸਵਾਰ ਕੇ ਚੰਗੀ ਤਰ੍ਹਾਂ ਲੱਗ ਜਾਂਦਾ ਕਲਰ।
ਅਤੇ ਬਾਕੀ ਜਿਹੜਾ ਸਕੰਜੇ 'ਤੇ ਖਰਚਾ ਆਇਆ ਸਾਰਾ ਢੋਲੀ ਤੋਂ ਬਾਅਦ, ਉਹ ਆਇਆ ਜੀ ਸੱਤ ਕੁ ਹਜ਼ਾਰ ਰੁਪਈਏ ਦੇ ਕਰੀਬ, ਛੇ ਸੱਤ ਹਜ਼ਾਰ ਰੁਪਈਏ ਦੇ ਕਰੀਬ ਜਿਹੜਾ ਖਰਚਾ ਆਏਗਾ। ਅਤੇ ਟੈਂਕੀ ਸਾਡੇ ਕੋਲੇ ਪਹਿਲਾਂ ਹੀ ਸੀ ਅਤੇ ਟਾਇਰ ਹਿੱਸੇ 'ਤੇ ਵੀ ਛੇ ਕੁ ਹਜ਼ਾਰ ਰੁਪਈਏ ਜਿਹੜਾ ਖਰਚਾ ਸਾਡਾ ਹੋ ਗਿਆ ਸੀਗਾ। ਟਾਇਰ ਹਿੱਸਾ ਅਤੇ ਟਾਇਰ ਟੂਰ ਜੇ ਸਾਰਾ ਕੁਛ ਹੋ ਰਿਮ ਸਣੇ ਛੇ ਕੁ ਹਜ਼ਾਰ ਰੁਪਈਏ ਦੇ ਵਿੱਚ ਸਾਨੂੰ ਕਬਾੜ ਦੇ ਵਿੱਚੋਂ ਜਿਹੜਾ ਮਿਲ ਗਿਆ ਸੀ ਸਿਸਟਮ ਸਾਰਾ ਉਹ। ਅਤੇ ਆਹ ਦੇਖੋ ਜੀ ਹੁਣ ਫਾਈਨਲ ਰਿਜ਼ਲਟ ਕਿਵੇਂ ਲੱਗਿਆ ਤੁਹਾਨੂੰ ਰੰਗ ਸਾਡੀ ਇਸ ਡੀਜ਼ਲ ਵਾਲੀ ਟੈਂਕੀ ਦਾ, ਜ਼ਰੂਰ ਦੱਸਿਓ। ਅਤੇ ਅੱਗੇ ਵੀ ਆਪਾਂ ਹੋਰ ਵਲੋਗ ਪਾਵਾਂਗੇ। ਅਤੇ ਬਹੁਤ ਵਧੀਆ ਬਣ ਗਈ, ਕਿਉਂਕਿ ਹੁਣ ਇਹ ਸੱਤ ਅੱਠ ਸਾਲ ਨਹੀਂ ਆਪਾਂ ਇਹਨੂੰ ਛੇਤੀ ਉਹ ਕਰਨਾ, ਅਤੇ ਸੱਤ ਅੱਠ ਸਾਲ ਜਿਹੜਾ ਜਰਨੀ ਲੱਗਣੀ, ਵਧੀਆ ਰੰਗ ਕੀਤਾ ਹੋਵੇ ਚੰਗੀ ਤਰ੍ਹਾਂ ਸੰਦੇ ਸਦੇੜੇ ਨੂੰ ਅਤੇ ਵਧੀਆ ਰਹਿੰਦਾ। ਅਤੇ ਕਿਵੇਂ ਲੱਗੀ ਵੀਡੀਓ ਸਾਡੀ ਜ਼ਰੂਰ ਦੱਸਿਓ ਜੀ। ਅੱਗੇ ਹੋਰ ਵੀ ਵਲੋਗ ਲੈ ਕੇ ਆਵਾਂਗੇ ਆਪਣੇ ਹੋਰ ਸੰਦਾਂ ਦਾ। ਅਤੇ ਆਹ ਤੁਸੀਂ ਜੈਕ ਦੇਖ ਸਕਦੇ ਹੋ ਪਿੱਛੇ, ਇਹ ਬਹੁਤ ਬੈਨੀਫਿਟ ਦਿੰਦੇ ਆ ਇਹਨੂੰ, ਕਿਉਂਕਿ ਟਾਇਰਾਂ ਦੇ ਉੱਪਰ ਵਜ਼ਨ ਨਹੀਂ ਰਹਿੰਦਾ, ਕਿਉਂਕਿ ਇੱਕ ਹਜ਼ਾਰ ਲੀਟਰ ਦਾ ਜਿਹੜਾ ਉਹ ਵਜ਼ਨ ਬਹੁਤ ਬਣ ਜਾਂਦਾ ਹੈਗਾ। ਅਤੇ ਆਹ ਪੱਤੀਆਂ ਦੂਜੀਆਂ ਨੂੰ ਫੜਨ ਵਾਲੀਆਂ ਉਹ ਵੀ ਆਪਾਂ ਉੱਤੇ ਕਸਾਂਗੇ ਚੰਗੀ ਤਰ੍ਹਾਂ। ਅਤੇ ਆਹ ਤੁਸੀਂ ਦੇਖ ਸਕਦੇ ਹੋ ਪੂਰੀ ਵਧੀਆ ਬਣ ਚੁੱਕੀ ਹੈ ਲੁੱਕ ਇਹਦੀ। ਇਹ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਘੱਟ ਖਰਚੇ ਦੇ ਵਿੱਚ ਤਿਆਰ ਹੋਣ ਵਾਲੀ ਡੀਜ਼ਲ ਟੈਂਕੀ ਹੈ। ਬਾਕੀ ਗੱਲ ਕਰੀਏ ਤਾਂ ਇਹ ਜਗ੍ਹਾ ਬਹੁਤ ਘੱਟ ਰੋਕੂਗੀ, ਤੁਸੀਂ ਦੇਖੋ ਬਿਲਕੁਲ ਲਮਾਨ ਦੇ ਵਿੱਚ ਬਿਲਕੁਲ ਛੋਟੀ ਜਿਹੀ ਹੈ। ਅਤੇ ਸਾਡੀ ਵੀਡੀਓ।